ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਿਮਰਨਜੀਤ ਸਿੰਘ, ਸ਼ਹਿਰ ਪਟਿਆਲੇ ਤੋਂ ਗੱਲ ਕਰ ਰਿਹਾ ਜੀ। ਸਭ ਤੋਂ ਪਹਿਲਾਂ ਅਸੀਂ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਦੀ ਸਰਕਾਰਾਂ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਸੀ, ਜਿਵੇਂ ਕਿ ਅਸੀਂ ਕਹਿ ਲਓ ਬਿਜਲੀ ਦਾ ਬਿੱਲ, ਅਸੀਂ ਪਹਿਲਾਂ ਬਿਜਲੀ ਦਾ ਬਿੱਲ ਸੋਚ-ਸੋਚ ਕੇ ਭਰਦੇ ਸੀਗੇ, ਸਾਡਾ ਬਹੁਤ ਜ਼ਿਆਦਾ ਬਿੱਲ ਆਉਂਦਾ ਸੀਗਾ ਜੀ। ਜਦ ਦੀ ਮਾਨ ਸਰਕਾਰ ਆਈ ਹੈ ਜੀ, ਮਹੀਨੇ ਵਾਰੀ ਜਿਹੜਾ ਸਾਨੂੰ 300 ਯੂਨਿਟ ਫ੍ਰੀ ਆ ਰਿਹਾ ਹੈ ਜੀ, 2 ਮਹੀਨੇ ਦੀ 600 ਯੂਨਿਟ ਹੋ ਜਾਂਦੀ ਹੈ। ਅਸੀਂ ਹੁਣ ਖੁੱਲ੍ਹੀ ਬਿਜਲੀ ਵਰਤ ਰਹੇ ਹਾਂ ਜੀ। ਹਰ ਵਰਗ ਨੂੰ ਫਾਇਦਾ ਮਿਲ ਰਿਹਾ ਸਕੀਮ ਦਾ ਜੀ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਮੁੱਖ ਮੰਤਰੀ bhagwant mann ਜੀ ਦਾ ਜੀ, ਜਿਨ੍ਹਾਂ ਨੇ ਘਰ ਘਰ ਇਹ ਸਕੀਮ ਲਾਗੂ ਕਰਵਾਈ। ਹੁਣ ਅਸੀਂ ਬਿਜਲੀ ਬਿਲਕੁਲ ਹੀ ਫ੍ਰੀ ਮਾਈਂਡਡ ਹੋ ਕੇ ਵਰਤਦੇ ਹਾਂ ਜੀ। ਬਿਜਲੀ ਦੇ ਬਿੱਲ ਮਾਫ ਹੋਣ ਨਾਲ ਸਾਡੇ ਘਰ ਦੀ ਬੱਚਤ ਹੋਣ ਲੱਗੀ। ਜਿਹੜਾ ਅਸੀਂ ਬਿਜਲੀ ਦੇ ਬਿੱਲ ਦੇ ਵਿੱਚ ਲੱਖਾਂ ਰੁਪਇਆ ਕਹਿ ਲਓ, ਹਜ਼ਾਰਾਂ ਰੁਪਇਆ ਕਹਿ ਲਓ ਭਰਦੇ ਹੁੰਦੇ ਸੀਗੇ, ਉਹ ਵੀ ਅਸੀਂ ਭਰਦੇ ਕਿਵੇਂ ਸੀਗੇ ਜੀ? ਕਿਸ਼ਤਾਂ ਰਾਹੀਂ ਭਰਦੇ ਹੁੰਦੇ ਸੀਗੇ ਜੀ। ਕਿਸ਼ਤਾਂ ਰਾਹੀਂ ਭਰਦੇ ਜੀ, ਕਿਸੇ ਦਾ ਕਿੰਨੇ ਹਜ਼ਾਰ, ਕਿਸੇ ਦਾ ਕਿੰਨੇ ਹਜ਼ਾਰ, ਕਿਸੇ ਦਾ ਕਿੰਨੇ ਹਜ਼ਾਰ ਆਇਆ। ਅਸੀਂ ਮਿਡਲ ਕਲਾਸ ਫੈਮਿਲੀ ਤੋਂ ਹੈ ਜੀ, ਅਸੀਂ ਮਤਲਬ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਕਰਦੇ ਸੀਗੇ ਵੀ ਸਰ ਸਾਨੂੰ ਇਹ ਅੱਧ ਕੀਤਾ ਜਾਵੇ ਜਾਂ ਕੁਆਟਰਲੀ ਕੀਤਾ ਜਾਵੇ, ਫਿਰ ਉਸ ਦੇ ਉੱਤੇ ਇੰਟਰਸਟ ਲੱਗਣਾ ਜੀ। ਪਰ ਹੁਣ ਜਿਸ ਦਿਨ ਦੀ ਮਾਨ ਸਰਕਾਰ ਆਈ ਹੈ ਜੀ, ਅਸੀਂ ਬਹੁਤ ਖੁਸ਼ ਹਾਂ ਜੀ। ਸਾਡਾ ਪਰਿਵਾਰ ਦੇ ਵਿੱਚ ਬੱਚਤ ਹੁੰਦੀ ਹੈ ਜੀ। ਉਹ ਬੱਚਤ ਨਾਲ ਜੀ ਅਸੀਂ ਆਪਣੇ ਪਰਿਵਾਰ ਦਾ ਹੋਰ ਪਾਸੇ ਨੂੰ ਅਸੀਂ ਉਹ ਇਨਵੈਸਟਮੈਂਟ ਕਰ ਰਹੇ ਹਾਂ। ਸਾਡੇ ਘਰ ਦੀ ਲੋੜ ਸੀਗੀ ਵੱਡੇ ਫਰਿੱਜ ਦੀ, ਅਸੀਂ ਨਹੀਂ ਲੈ ਪਾ ਰਹੇ ਸੀਗੇ। ਬਿਜਲੀ ਦਾ ਬਿੱਲ ਫ੍ਰੀ ਹੋਣ ਕਰਕੇ ਅਸੀਂ ਫਰਿੱਜ ਦੀ ਰਿਕੁਆਇਰਮੈਂਟ ਵਧਾਈ ਹੈ। ਹੁਣ ਅਸੀਂ 4 ਪੱਖੇ ਲਾਏ ਹੋਏ ਨੇ ਜੀ, ਚਾਰੇ ਪੱਖੇ ਇੱਕੋ ਟਾਈਮ ਤੇ ਚੱਲ ਜਾਂਦੇ ਨੇ, ਪਰ ਅਸੀਂ ਨਾਲ ਨਾਲ ਮੀਟਰ ਤੇ ਵੀ ਧਿਆਨ ਰੱਖਦੇ ਹਾਂ, ਸਾਡੀਆਂ ਜਿਹੜੀਆਂ ਯੂਨਿਟਾਂ ਉਹ ਕ੍ਰਾਸ ਨਾ ਹੋ ਸਕਣ। ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ, ਦਿਲ ਖੋਲ੍ਹ ਕੇ ਅਸੀਂ ਬਿਜਲੀ ਵੀ ਵਰਤਦੇ ਹਾਂ ਤੇ ਮਾਨ ਸਰਕਾਰ ਦਿੱਤੀਆਂ ਹੋਈਆਂ ਸਕੀਮਾਂ ਦਾ ਵੀ ਆਨੰਦ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ।